ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਹਰਜੋਤ ਸਿੰਘ ਮੱਲ। ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਤੁਸੀਂ ਦੇਖ ਰਹੇ ਹੋ Mall TV। ਅੱਜ ਅਸੀਂ ਗੱਲ ਕਰਾਂਗੇ
जाने कहाँ मेरा जिगर गया जी, अभी अभी यहीं था किधर गया जी।
सर जो तेरा चकराए या दिल डूबा जाए, आजा प्यारे पास हमारे, काहे घबराए, काहे घबराए।
ਜੀ ਹਾਂ, ਜੋਨੀ ਵਾਕਰ ਦੀ। ਇੱਕ ਬੱਸ ਕੰਡਕਟਰ ਬਦਰੁਦੀਨ ਜਮਾਲੁদ্দিਨ ਕਾਜ਼ੀ, ਜੋ ਅੱਗੇ ਜਾ ਕੇ ਬਣਿਆ ਫਿਲਮ ਇੰਡਸਟਰੀ ਦਾ ਲੈਜੈਂਡਰੀ ਐਕਟਰ ਗੁਰੂ ਦੱਤ, ਵੀ ਆਪਣੀ ਫਿਲਮ ਦੀ ਸਕ੍ਰਿਪਟ ਚੇਂਜ ਕਰ ਦਿੰਦੇ ਸੀ ਜਦੋਂ ਜੋਨੀ ਵਾਕਰ ਉਹਨਾਂ ਦੀ ਫਿਲਮ ਵਿੱਚ ਕੰਮ ਕਰਦੇ ਸੀ। ਜੋਨੀ ਵਾਕਰ ਦਾ ਅਸਲੀ ਨਾਮ ਜਮਾਲੁদ্দিਨ ਬਦਰੁਦੀਨ ਕਾਜ਼ੀ ਸੀ। ਇਹਨਾਂ ਦਾ ਜਨਮ ਇੰਦੌਰ ਵਿੱਚ ਹੋਇਆ, ਜਿੱਥੇ ਇੱਕ ਤਰਫ 15 ਲੋਕਾਂ ਨਾਲ ਭਰਿਆ ਪਰਿਵਾਰ ਸੀ ਤਾਂ ਦੂਸਰੀ ਤਰਫ ਗਰੀਬੀ ਅਤੇ ਭੁੱਖਮਰੀ ਸੀ। ਜੋਨੀ ਨੇ ਅਲੱਗ-ਅਲੱਗ ਕੰਮ ਕੀਤੇ ਅਤੇ ਉਹ Bombay Electric Supply and Transport, ਮਤਲਬ BEST ਦੀ ਬੱਸ ਵਿੱਚ ਉਹਨਾਂ ਨੂੰ ਕੰਡਕਟਰ ਦੀ ਨੌਕਰੀ ਮਿਲ ਗਈ। ਹਮੇਸ਼ਾ ਖੁਸ਼ ਮਿਜ਼ਾਜ ਰਹਿਣ ਵਾਲੇ ਬਦਰੁਦੀਨ ਆਪਣੇ ਪੈਸੇਂਜਰਾਂ ਨੂੰ ਵੀ ਬਹੁਤ ਹਸਾਇਆ ਕਰਦੇ ਸੀ। ਇੱਕ ਦਿਨ ਲੈਜੈਂਡਰੀ ਐਕਟਰ ਬਲਰਾਜ ਸਾਹਨੀ ਉਹਨਾਂ ਦੀ ਬੱਸ ਵਿੱਚ ਟਰੈਵਲ ਕਰ ਰਹੇ ਸੀ ਅਤੇ ਉਹ ਇੱਕ ਸਕ੍ਰਿਪਟ ਉੱਤੇ ਕੰਮ ਕਰ ਰਹੇ ਸੀ। ਬਲਰਾਜ ਸਾਹਨੀ ਦਾ ਧਿਆਨ ਬਦਰੁਦੀਨ ਉੱਤੇ ਗਿਆ। ਬਦਰੁਦੀਨ ਦੇ ਨਾਯਾਬ ਅੰਦਾਜ਼ ਨੂੰ ਦੇਖ ਕੇ ਬਲਰਾਜ ਸਾਹਨੀ ਨੇ ਉਹਨਾਂ ਨੂੰ ਕਿਹਾ ਕਿ ਤੂੰ ਜਾ ਕੇ ਗੁਰੂ ਦੱਤ ਨੂੰ ਮਿਲ, ਕਿਉਂਕਿ ਉਹਨਾਂ ਨੂੰ ਇਸ ਤਰ੍ਹਾਂ ਦੇ ਹੀ ਐਕਟਰ ਦੀ ਜ਼ਰੂਰਤ ਹੈ। ਜਦ ਬਦਰੁਦੀਨ ਗੁਰੂ ਦੱਤ ਦੇ ਆਫਿਸ ਵਿੱਚ ਪਹੁੰਚੇ ਤਾਂ ਗੁਰੂ ਦੱਤ ਨੇ ਉਹਨਾਂ ਨੂੰ ਸ਼ਰਾਬੀ ਦਾ ਰੋਲ ਨਿਭਾਉਣ ਲਈ ਕਿਹਾ। ਬਦਰੁਦੀਨ ਨੇ ਉਸ ਰੋਲ ਨੂੰ ਇਸ ਤਰ੍ਹਾਂ ਨਿਭਾਇਆ ਕਿ ਗੁਰੂ ਦੱਤ ਨੂੰ ਉਹ ਇੰਨਾ ਪਸੰਦ ਆਇਆ ਕਿ ਗੁਰੂ ਦੱਤ ਨੇ ਉਹਨਾਂ ਦਾ ਨਾਮ ਆਪਣੀ ਫੇਵਰੇਟ ਸਕੌਚ ਵਿਸਕੀ ਜੋਨੀ ਵਾਕਰ ਦੇ ਨਾਮ ਤੇ ਰੱਖ ਦਿੱਤਾ। ਜੋਨੀ ਵਾਕਰ ਨੇ ਕਈ ਫਿਲਮਾਂ ਵਿੱਚ ਕੰਮ ਕੀਤਾ ਹੈ, ਪਰ ਬਾਜ਼ੀ, ਆਰ ਪਾਰ, Taxi Driver, Mr and Mrs 55, Pyaasa, CID ਅਤੇ ਨਿਆ ਦੌਰ ਨੂੰ ਕੋਈ ਵੀ ਨਹੀਂ ਭੁੱਲ ਸਕਦਾ। ਇਹ ਉਹ ਦੌਰ ਸੀ ਜਦੋਂ ਹੀਰੋ ਅਤੇ ਹੀਰੋਇਨ ਲਈ ਸਿਰਫ ਗਾਣੇ ਗਾਏ ਜਾਂਦੇ ਸੀ, ਪਰ ਜਦੋਂ ਜੋਨੀ ਵਾਕਰ ਨੇ ਸਿਲਵਰ ਸਕਰੀਨ ਤੇ ਕਦਮ ਰੱਖਿਆ ਤਾਂ ਓਪੀ ਨਾਇਰ ਨੇ ਜੋਨੀ ਵਾਕਰ ਦੀ ਪਰਸਨੈਲਿਟੀ ਦੇਖ ਕੇ ਕਈ ਗਾਣੇ ਕੰਪੋਜ਼ ਕੀਤੇ। ਜੋਨੀ ਵਾਕਰ ਗੁਰੂ ਦੱਤ ਨੂੰ ਆਪਣਾ ਗੁਰੂ ਅਤੇ ਟੀਚਰ ਮੰਨਦੇ ਸੀ ਅਤੇ ਕਲਕੱਤਾ ਵਿੱਚ ਸ਼ੂਟਿੰਗ ਦੇ ਦੌਰਾਨ ਜੋਨੀ ਵਾਕਰ ਅਤੇ ਗੁਰੂ ਦੱਤ ਨੇ ਇੱਕ ਤੇਲ ਮਾਲਿਸ਼ ਕਰਨ ਵਾਲੇ ਨੂੰ ਦੇਖਿਆ ਅਤੇ ਗੁਰੂ ਦੱਤ ਨੇ ਜੋਨੀ ਵਾਕਰ ਨੂੰ ਕਿਹਾ ਕਿ ਇਸ ਤੇਲ ਮਾਲਿਸ਼ ਵਾਲੇ ਤੇ ਪੂਰੀ ਨਜ਼ਰ ਰੱਖਣਾ, ਕਿਉਂਕਿ ਮੈਂ ਚਾਹੁੰਦਾ ਹਾਂ ਕਿ ਤੁਸੀਂ ਤੇਲ ਮਾਲਿਸ਼ ਵਾਲੇ ਦਾ ਕਿਰਦਾਰ ਨਿਭਾਓ।
सर जो तेरा चकराए या दिल डूबा जाए, आजा प्यारे पास हमारे, काहे घबराए, काहे घबराए।
ਉਦਾਂ ਤਾਂ ਗੁਰੂ ਦੱਤ ਦੀ ਹਰ ਫਿਲਮ ਵਿੱਚ ਜੋਨੀ ਵਾਕਰ ਨਜ਼ਰ ਆਉਂਦੇ ਸੀ, ਪਰ ਗੁਰੂ ਦੱਤ ਦੀ ਮੌਤ ਤੋਂ ਬਾਅਦ ਜੋਨੀ ਵਾਕਰ ਨੂੰ ਬਹੁਤ ਵੱਡਾ ਝਟਕਾ ਲੱਗਾ। ਉਸ ਤੋਂ ਬਾਅਦ ਲੈਜੈਂਡਰੀ ਦਿਲੀਪ ਕੁਮਾਰ ਨੇ ਉਹਨਾਂ ਨੂੰ ਸਪੋਰਟ ਕੀਤਾ। ਜੋਨੀ ਵਾਕਰ ਦਾ ਵਿਆਹ ਐਕਟਰੈਸ ਸ਼ਕੀਲਾ ਦੀ ਭੈਣ ਨੂਰਜਹਾਂ ਨਾਲ ਹੋਇਆ। ਕਿਹਾ ਜਾਂਦਾ ਹੈ ਜੋਨੀ ਵਾਕਰ ਦੇ ਬੈਸਟ ਫਰੈਂਡ ਗੁਲਜ਼ਾਰ ਦੀ ਸਿਫਾਰਸ਼ ਤੇ ਉਹਨਾਂ ਨੇ ਚਾਚੀ 420 ਵਿੱਚ ਕੰਮ ਕੀਤਾ। ਸੰਨ 2003 ਵਿੱਚ ਕਾਮੇਡੀਅਨ ਦੇ ਕਿੰਗ ਜੋਨੀ ਵਾਕਰ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ, ਪਰ ਇਹ ਐਕਟਰ ਨੇ ਬਲੈਕ ਐਂਡ ਵਾਈਟ ਫਿਲਮਾਂ ਤੋਂ ਲੈ ਕੇ ਕਲਰ ਫਿਲਮਾਂ ਤੱਕ ਦਾ ਸਫ਼ਰ ਤੈਅ ਕੀਤਾ। ਤਾਂ ਇਹ ਸੀ ਕਾਮੇਡੀ ਕਿੰਗ ਜੋਨੀ ਵਾਕਰ ਦੀ ਕਹਾਣੀ। ਅੱਜ ਲਈ ਬਸ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਨਾਲ ਹੀ ਸਾਡੇ ਫੇਸਬੁੱਕ ਤੇ YouTube channel ਨੂੰ ਫੋਲੋ ਤੇ ਸਬਸਕ੍ਰਾਈਬ ਕਰਿਓ ਤਾਂ ਜੋ ਸਾਡੀਆਂ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। Thank you ਤੇ ਧੰਨਵਾਦ।